ਦੋਸਤੋ, ਇਸ ਵਕਤ ਮੋਹਾਲੀ ਸੋਹਾਣਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ। ਇੱਕ ਜਿਮ ਤੇ ਪੂਰੀ ਪ੍ਰੋਪਰ ਬਿਲਡਿੰਗ ਜਿਹੜੀ ਹੈ ਉਹ ਡਿੱਗ ਪਈ ਹੈ।
ਕਈ ਉਸ ਘਰਾਂ ਦੇ ਜਿਹੜੇ ਸ਼ਖਸ
ਕਿ ਇੰਨੀ ਵੱਡੀ ਘਟਨਾ ਮੋਹਾਲੀ ਦੇ ਵਿੱਚ ਵਾਪਰੀ ਹੈ, ਉਸ ਨੂੰ ਦੇਖਦੇ ਹੋਏ ਲੋਕ ਵੀ ਇੱਥੇ ਖੜੇ ਹੋਏ ਨੇ। ਕਈਆਂ ਦੇ ਪਰਿਵਾਰਾਂ ਦੇ ਜੀਅ ਸੀਗੇ ਜਿਹੜੇ ਕਈ ਇੱਥੇ ਜਿਮ ਲਾਉਣ ਆਉਂਦੇ ਨੇ।
ਨਾਲ ਦੀ ਨਾਲ ਜਿਹੜਾ ਹੈਗਾ ਉਹ ਐਨਡੀਆਰਐਫ ਟੀਮਸ ਨੂੰ ਬੁਲਾਇਆ ਗਿਆ।
ਤੇ ਇਹ ਸ਼ਾਮ ਦਾ ਵੇਲਾ ਜਿਹੜਾ ਹੈ, ਬਹੁਤ ਅੱਖਾਂ ਭਰੀਆਂ ਹੋਈਆਂ ਨੇ ਸਭ ਦੀਆਂ। ਅਣਸੁਖਾਵੀ ਘਟਨਾ ਐਡੀ ਵੱਡੀ ਵਾਪਰੀ ਹੈ। ਅਸੀਂ ਵੀ ਇਹੀ ਉਮੀਦ ਕਰਦੇ ਹਾਂ ਕਿ ਜਿੰਨੇ ਵੀ ਜੇ ਕੋਈ ਹੈਗਾ ਉਹਦੇ ਵਿੱਚ, ਕਿੰਨੇ ਵੀ ਬੰਦੇ ਨੇ ਜਾਂ ਕੁੜੀ ਹੈ, ਮੁੰਡਾ, ਤੇ ਉਹਨਾਂ ਦੀ ਸਲਾਮਤੀ ਹੋਵੇ, ਅਸੀਂ ਇਹ ਅਰਦਾਸ ਕਰਦੇ ਹਾਂ। ਤੇ ਇੱਥੇ ਲੋਕ ਖੜੇ ਉਹ ਵੀ ਕਈ ਅਰਦਾਸ ਕਰ ਰਹੇ ਨੇ, ਉਹਨਾਂ ਦੇ ਮਨਾਂ ਦੇ ਵਿੱਚ ਵੀ ਇਹੀ ਚੀਜ਼ਾਂ ਚੱਲ ਰਹੀਆਂ ਨੇ। ਜਿਵੇਂ ਅਸੀਂ ਦੇਖਿਆ ਕਿ ਅਸੀਂ ਸਾਡੇ ਅੱਖਾਂ ਸਾਹਮਣੇ ਦੋ ਕੁੜੀਆਂ ਨੂੰ ਕੱਢਿਆ ਗਿਆ, ਉਹ ਜਿਹੜੀਆਂ ਗਲੀ ਨਾਲ ਜਾਂਦੀ ਉਸ ਗਲੀ ਦੇ ਵਿੱਚੋਂ ਦੋ ਕੁੜੀਆਂ ਨੂੰ ਕੱਢਿਆ ਗਿਆ। ਹਾਲਾਂ ਤਾਂ ਹੋਰ ਅਜੇ ਦੇਖੇ ਜਾ ਰਹੇ ਨੇ। ਸਰੀਏ ਨੇ ਉਹਨੂੰ ਕੱਟਿਆ ਜਾ ਰਿਹਾ, ਲੋਹੇ ਦੀਆਂ ਚੀਜ਼ਾਂ ਆਈ ਜਾ ਰਹੀਆਂ ਨੇ ਤੇ ਅੱਗੇ ਤੋਂ ਅੱਗੇ ਬੇਸਮੈਂਟ ਦੇ ਵਿੱਚ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਬੇਸਮੈਂਟ ਦੇ ਵਿੱਚ ਵੀ ਕਹਿੰਦੇ ਇਹ ਖਦਸ਼ਾ ਹੈਗਾ ਕਿ ਕਾਫੀ ਜਣੇ ਹੋ ਸਕਦੇ ਨੇ। ਸਰਕਾਰ ਦੇ ਤੌਰ ਤੇ ਜਾਂ ਕਿਸੇ ਅਧਿਕਾਰੀ ਦੇ ਤੌਰ ਤੇ ਕੰਮ ਨਹੀਂ ਕਰ ਰਹੇ, ਕਿ ਇਨਸਾਨੀਅਤ ਤੌਰ ਦੇ ਉੱਤੇ ਇੱਥੇ ਕੰਮ ਕਰ ਰਹੇ ਨੇ ਲਗਾਤਾਰ। ਜਿਵੇਂ ਐਮਰਜੈਂਸੀ ਐਂਬੂਲੈਂਸ ਆਈ ਹੈ।
ਅਸੀਂ ਕਹਿ ਕਿ ਐਸਐਸਪੀ ਮੋਹਾਲੀ ਦੀਪਕ ਪਾਰੀਕ ਉਹ ਵੀ ਜਿਹੜਾ ਲਗਾਤਾਰ ਜਿਹੜਾ ਹੈਗਾ ਇਸ
ਮੈਂ ਇਸ ਪਾਸੇ ਤੋਂ ਵੀ ਤਸਵੀਰ ਦਿਖਾਵਾਂਗਾ, ਕਿਉਂਕਿ ਇਹ ਜਿਹੜਾ ਸਿੰਘ ਸ਼ਹੀਦਾਂ ਗੁਰਦੁਆਰੇ ਦੇ ਬਿਲਕੁਲ ਸਾਈਡ ਬੈਕ ਸਾਈਡ ਨੂੰ ਥਾਂ ਪੈ ਜਾਂਦੀ ਹੈ।
ਗੱਲ ਰੋਸ ਪ੍ਰਗਟਾਇਆ ਤੇ ਉਹਨਾਂ ਨੇ ਕਿਹਾ ਕਿ ਲਗਾਤਾਰ ਉਹ ਪ੍ਰਸ਼ਾਸਨ ਦੇ ਸੰਪਰਕ 'ਚ ਨੇ।
ਦੋਸਤੋ, ਇਸ ਵਕਤ ਮੋਹਾਲੀ ਸੋਹਾਣਾ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ। ਇੱਕ ਜਿਮ ਤੇ ਪੂਰੀ ਪ੍ਰੋਪਰ ਬਿਲਡਿੰਗ ਜਿਹੜੀ ਹੈ ਉਹ ਡਿੱਗ ਪਈ ਹੈ। ਕਈ ਜਿਹੜੇ ਨੇ ਉਸ ਦੇ ਵਿੱਚ ਵਿਅਕਤੀ ਦਫਨ ਹੋ ਚੁੱਕੇ ਨੇ। ਇੱਕ ਵਾਰੀ ਮੈਂ ਤੁਹਾਨੂੰ ਤਸਵੀਰ ਦਿਖਾਵਾਂਗਾ ਕਿ ਕਿਸ ਤਰੀਕੇ ਦੇ ਨਾਲ ਤਸਵੀਰ ਹੈ। ਪੁਲਿਸ ਪ੍ਰਸ਼ਾਸਨ, ਐਨਡੀਆਰਐਫ ਦੀਆਂ ਟੀਮਾਂ, ਮਿਲਟਰੀ ਦੇ ਨਾਲ ਰਿਗਾਰਡਿੰਗ ਸਾਰੇ ਜਿਹੜੇ ਨੇ ਉਹ ਉਸ ਚੀਜ਼ ਨੂੰ ਜਿਹੜੇ ਵਿੱਚ ਦਫੇ ਦਫਨ ਹੋ ਗਏ ਨੇ ਜਾਂ ਵਿੱਚ ਸਾਰੇ ਫਸ ਗਏ ਨੇ, ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਹੁਤ ਹੀ ਮੰਦਭਾਗੀ ਘਟਨਾ ਹੈ ਜਿਸ ਤਰੀਕੇ ਦੇ ਨਾਲ ਇਹ ਘਟਨਾ ਵਾਪਰੀ ਹੈ। ਤਾਂ ਇਸ ਨੂੰ ਦੇਖਦੇ ਹੋਏ ਮੌਕੇ ਤੇ ਪੁਲਿਸ ਪ੍ਰਸ਼ਾਸਨ, ਜਿਵੇਂ ਕਿ D G P Punjab, S S P Mohali, I G Ropar range, ਉਹ ਸਾਰੇ ਇੱਥੇ ਪਹੁੰਚੇ ਨੇ। ਤਾਂ ਇਸ ਪਾਸੇ ਨੂੰ ਜਿਹੜਾ ਐਂਬੂਲੈਂਸ ਲਗਾਈ ਹੋਈ ਹੈ ਤੇ ਹੁਣ ਦੂਜੀ ਐਂਬੂਲੈਂਸ ਆਏਗੀ ਤੇ ਸਾਰੇ ਇੱਥੇ ਜਿਹੜੇ ਨੇ। ਤਸਵੀਰਾਂ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਇਹ ਬਹੁਤ ਵੱਡੀ ਸਹਿਮ ਦਾ ਮਾਹੌਲ ਹੈ ਲੋਕਾਂ ਦੇ ਵਿੱਚ ਕਿ ਇੰਨੀ ਵੱਡੀ ਘਟਨਾ ਮੋਹਾਲੀ ਦੇ ਵਿੱਚ ਵਾਪਰੀ ਹੈ। ਉਸ ਨੂੰ ਦੇਖਦੇ ਹੋਏ ਲੋਕ ਵੀ ਇੱਥੇ ਖੜੇ ਹੋਏ ਨੇ। ਕਈਆਂ ਦੇ ਪਰਿਵਾਰਾਂ ਦੇ ਜੀਅ ਸੀਗੇ ਜਿਹੜੇ ਕਈ ਇੱਥੇ ਜਿਮ ਲਾਉਣ ਆਉਂਦੇ ਨੇ। ਤੇ ਇਹ ਸ਼ਾਮ ਦਾ ਵੇਲਾ ਜਿਹੜਾ ਹੈ, ਬਹੁਤ ਅੱਖਾਂ ਭਰੀਆਂ ਹੋਈਆਂ ਨੇ ਸਭ ਦੀਆਂ। ਅਣਸੁਖਾਵੀ ਘਟਨਾ ਐਡੀ ਵੱਡੀ ਵਾਪਰੀ ਹੈ। ਤੇ ਇਸ ਪਾਸੇ ਨੂੰ ਜਿਹੜੀਆਂ ਐਂਬੂਲੈਂਸ ਜਿਹੜੀਆਂ ਨੇ ਲੱਗੀਆਂ ਹੋਈਆਂ ਨੇ ਤੇ ਉਹਨਾਂ ਨੂੰ ਕੋਸ਼ਿਸ਼ ਹੈ ਕਿ ਸਾਰੇ ਜਿਉਂਦੇ ਹੋਣ। ਅਸੀਂ ਵੀ ਇਹੀ ਉਮੀਦ ਕਰਦੇ ਹਾਂ ਕਿ ਜਿੰਨੇ ਵੀ ਜੇ ਕੋਈ ਹੈਗਾ ਉਹਦੇ ਵਿੱਚ, ਕਿੰਨੇ ਵੀ ਅ, ਬੰਦੇ ਨੇ ਜਾਂ ਕੁੜੀ ਹੈ, ਮੁੰਡਾ ਹੈ, ਤੇ ਉਹਨਾਂ ਦੀ ਸਲਾਮਤੀ ਹੋਵੇ, ਅਸੀਂ ਇਹ ਅਰਦਾਸ ਕਰਦੇ ਹਾਂ। ਤੇ ਇੱਥੇ ਲੋਕ ਖੜ੍ਹੇ ਉਹ ਵੀ ਕਈ ਅਰਦਾਸ ਕਰ ਰਹੇ ਨੇ, ਉਹਨਾਂ ਦੇ ਮਨਾਂ ਦੇ ਵਿੱਚ ਵੀ ਇਹੀ ਚੀਜ਼ਾਂ ਚੱਲ ਰਹੀਆਂ ਨੇ ਕਿ ਜਿਉਂਦੇ ਹੋਣ। ਜਿਵੇਂ ਅਸੀਂ ਦੇਖਿਆ ਕਿ ਅਸੀਂ ਸਾਡੇ ਅੱਖਾਂ ਸਾਹਮਣੇ ਦੋ ਅ, ਕੁੜੀਆਂ ਨੂੰ ਕੱਢਿਆ ਗਿਆ, ਉਹ ਜਿਹੜੀਆਂ ਗਲੀ ਨਾਲ ਜਾਂਦੀ ਉਸ ਗਲੀ ਦੇ ਵਿੱਚੋਂ ਦੋ ਕੁੜੀਆਂ ਨੂੰ ਕੱਢਿਆ ਗਿਆ। ਹਾਲਾਂ ਤਾਂ ਹੋਰ ਅਜੇ ਦੇਖੀ ਜਾ ਰਹੇ ਨੇ, ਜਿਵੇਂ ਐਨ ਡੀ ਆਰ ਐਫ ਦੀਆਂ ਟੀਮਾਂ ਕੰਮ ਕਰ ਰਹੀਆਂ ਨੇ, ਨਾਲ ਦੀ ਨਾਲ ਅ, ਜਿਹੜਾ ਲੈਂਟਰ ਹੈ ਉਹ ਸਰੀਏ ਨੇ ਉਹਨੂੰ ਕੱਟਿਆ ਜਾ ਰਿਹਾ, ਲੋਹੇ ਦੀਆਂ ਚੀਜ਼ਾਂ ਆਈ ਜਾ ਰਹੀਆਂ ਨੇ ਤੇ ਅੱਗੇ ਤੋਂ ਅੱਗੇ ਬੇਸਮੈਂਟ ਦੇ ਵਿੱਚ ਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਬੇਸਮੈਂਟ ਦੇ ਵਿੱਚ ਵੀ ਕਹਿੰਦੇ ਇਹ ਖਦਸ਼ਾ ਹੈਗਾ ਕਿ ਕਾਫੀ ਜਣੇ ਹੋ ਸਕਦੇ ਨੇ ਉਹਦੇ ਵਿੱਚ, ਇਹ ਚੀਜ਼ਾਂ ਨੇ। ਤੇ ਜਿਵੇਂ ਇੱਕ ਵਾਰੀ ਮੈਂ ਫਿਰ ਤਸਵੀਰ ਦਿਖਾਵਾਂਗਾ ਕਿ ਜਿਵੇਂ ਪ- ਉਹ ਤੁਸੀਂ ਉੱਤੇ ਉੱਤੇ ਵੀ ਵੀਡੀਓ ਦੇ ਨਾਲ ਸਾਰਾ ਕੁਝ ਦੇਖ ਰਹੇ ਹੋ ਕਿ ਕਿਵੇਂ ਸਾਰਿਆਂ ਨੂੰ ਅ, ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇੱਥੇ ਬਹੁਤ ਜਿਹੜੇ ਨੇ ਅ, ਪਰਿਵਾਰ ਖੜੇ ਹੋਏ ਨੇ। ਇੱਕ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਇੱਕ ਜਿਮ ਟ੍ਰੇਨਰ ਸੀਗਾ ਮਨਿੰਦਰ, ਉਹ ਇੱਥੇ ਰੋਜ਼ ਹੀ ਆਪਣਾ ਟਾਈਮ ਦੇ ਉੱਤੇ ਟ੍ਰੇਨਿੰਗ ਦੇ ਲਈ ਆਉਂਦਾ ਸੀਗਾ, ਪਰ ਉਹ ਜਿਮ ਟ੍ਰੇਨਰ ਅੱਜ ਨਹੀਂ ਪਹੁੰਚਿਆ। ਉਹ ਇਸ ਕਰਕੇ ਉਹਦੀ ਭੈਣ ਘਰ ਦੇ ਵਿੱਚ ਆਈ ਹੋਈ ਸੀਗੀ ਤੇ ਉਹਨੂੰ ਅੱਜ ਮਾਲਕ ਨੇ ਰੱਖ ਲਿਆ ਵੀ ਅੱਜ ਇਹ ਘਟਨਾ ਜਿਹੜੀ ਵਾਪਰਨੀ ਸੀਗੀ ਵੱਡੀ, ਇਹ ਬਹੁਤ ਵੱਡੀ ਗੱਲ ਹੈ ਕਿ ਕਿਵੇਂ ਉਹਨੂੰ ਰੱਖ ਲਿਆ, ਕਿਵੇਂ ਉਹ ਇੱਥੇ ਪਹੁੰਚਿਆ ਨਹੀਂ। ਮਨਿੰਦਰ ਜੋ ਕਿ ਇੱਥੇ ਸਾਰਾ ਕੁਝ ਦੇਖਦਾ, ਸਾਰਿਆਂ ਨੂੰ ਟ੍ਰੇਨ ਕਰਦਾ ਕਿ ਤੁਸੀਂ ਇਹ ਅ, ਚੀਜ਼ ਕਰਨੀ ਹੈ, ਇਹ ਨਹੀਂ ਕਰਨੀ, ਤੇ ਜਿਵੇਂ ਇਹ ਸਾਰੀਆਂ ਚੀਜ਼ਾਂ ਹੈਗੀਆਂ। ਹੁਣ ਵੀ ਜਿਵੇਂ ਅ, ਸਾਰੇ ਵੀਰ ਨੇ ਕੋਈ ਸਰਕਾਰ ਦੇ ਤੌਰ ਤੇ ਜਾਂ ਕਿਸੇ ਅਧਿਕਾਰੀ ਦੇ ਤੌਰ ਤੇ ਕੰਮ ਨਹੀਂ ਕਰ ਰਹੇ, ਕਿ ਇਨਸਾਨੀਅਤ ਤੌਰ ਦੇ ਉੱਤੇ ਇੱਥੇ ਕੰਮ ਕਰ ਰਹੇ ਨੇ ਲਗਾਤਾਰ। ਜਿਵੇਂ ਐਮਰਜੈਂਸੀ ਐਂਬੂਲੈਂਸ ਆਈ ਹੈ, ਹੋਰ ਵੀ ਐਂਬੂਲੈਂਸ ਖੜੀਆਂ ਹੋਈਆਂ ਨੇ, ਡਾਕਟਰ ਖੜੇ ਹੋਏ ਨੇ, ਸਾਰੇ ਉੱਚ ਅਧਿਕਾਰੀ ਜਿਹੜੇ ਨੇ ਮੌਕੇ ਤੇ ਇੱਥੇ ਪਹੁੰਚੇ ਨੇ। ਡੀਜੀਪੀ ਪੰਜਾਬ ਆਪ ਖੁਦ ਆਏ। ਉਹਨਾਂ ਨੇ ਇਹ ਵੀ ਕਿਹਾ ਕਿ ਜਿਵੇਂ ਇਹ ਕੰਸਟਰਕਸ਼ਨ ਹੋ ਰਹੀ ਸੀਗੀ, ਬੇਸਮੈਂਟ ਪੱਟੀ ਜਾ ਰਹੀ ਸੀਗੀ, ਇਹ ਕੋਈ ਇਹਨਾਂ ਕੋਲ ਲੀਗਲ ਨਹੀਂ ਸੀਗਾ, ਇਹ ਗਲਤ ਤਰੀਕੇ ਨਾਲ ਇਹ ਕੰਮ ਕਰ ਰਹੇ ਸੀਗੇ ਤੇ ਕਾਰਵਾਈ ਵੀ ਉਹਦੇ ਉੱਤੇ ਹੋਏਗੀ ਜਿਹੜਾ ਇਹ ਸਾਰਾ ਕੁਝ ਕਰ ਰਿਹਾ ਸੀਗਾ, ਕਿਉਂਕਿ ਇੰਨੇ ਬੱਚਿਆਂ ਦੀ, ਲੋਕਾਂ ਦੀ ਜਿਹੜੀ ਹੈ ਇੱਥੇ ਜਾਨ ਗਈ ਹੈ। ਹੁਣ ਅ, ਅਰਦਾਸ ਇਹੀ ਕਰ ਰਹੇ ਆ ਕਿ ਉਹ ਜਿਉਂਦੇ ਹੋਣ, ਸਾਰਿਆਂ ਦੀ ਤੰਦਰੁਸਤੀ ਦੇ ਲਈ ਅਰਦਾਸ ਕੀਤੀ ਜਾ ਰਹੀ ਹੈ। ਨਿਹੰਗ ਸਿੰਘ ਵੀ ਪਹੁੰਚੇ ਹੋਏ ਨੇ ਇੱਥੇ। ਅ, ਬਾਬਾ ਜੀ, ਐਡੀ ਵੱਡੀ ਘਟਨਾ ਵਾਪਰੀ ਹੈ ਇੱਥੇ ਮੋਹਾਲੀ ਦੇ ਵਿੱਚ, ਕੀ ਲੱਗਦਾ ਕਿ ਵੀ ਇੱਕ ਤਾਂ ਇੱਕ ਵਾਰੀ ਤਾਂ ਸ- ਬੰਦੇ ਨੂੰ ਸ਼ੌਕ ਹੋ ਗਿਆ ਕਿ ਇੰਨੇ ਬੰਦੇ ਇੱਥੇ ਦੱਬੇ ਗਏ ਨੇ ਜਿਮ ਦੇ ਵਿੱਚ ਪ- ਇੱਕ ਇੱਕ ਬੰਦੇ ਦੀ ਗਲਤੀ ਕਰਕੇ।
ਹਾਂਜੀ ਹਾਂਜੀ ਬਾਬਾ ਜੀ, ਹਾਂਜੀ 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 ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਭਾਈ ਬਹੁਤ ਦੁਰਘਟਨਾ ਬਹੁਤ ਮਾੜੀ ਹੋਈ ਹੈ ਭਾਈ। ਮਹਾਰਾਜ ਇਹਨਾਂ ਤੰਦਰੁਸਤੀਆਂ ਬਖਸ਼ੈ ਮਹਾਰਾਜ, ਜਿਹੜਾ ਸਿੱਧੀ ਜੋੜ ਮੇਲਿਆਂ 'ਚ ਤਾਂ ਆਇਆ ਹੋ ਰਿਹਾ ਹੈ।
ਹੂੰ
ਵਾਹਿਗੁਰੂ ਤੰਦਰੁਸਤੀਆਂ ਬਖਸ਼ੈ।
ਬਿਲਕੁਲ। ਤਾਂ ਇਸ ਪਾਸੇ ਨੂੰ ਮੈਂ ਤਸਵੀਰ ਦਿਖਾਵਾਂਗਾ ਕਿ ਪੁਲਿਸ ਪ੍ਰਸ਼ਾਸਨ ਕਿਸ ਤਰੀਕੇ ਨਾਲ ਕੰਮ ਕਰ ਰਿਹਾ। ਮੈਂ ਜਗਮੀਤ ਨੂੰ ਕਹਾਂਗਾ ਕਿ ਇੱਥੇ ਸਭ ਲੋਕ ਜਿਹੜੇ ਨੇੜੇ ਤੇੜੇ ਰਹਿੰਦੇ ਨੇ ਉਹ ਵੀ ਆ ਰਹੇ ਨੇ, ਉਹ ਲਗਾਤਾਰ ਕਹਿ ਰਹੇ ਨੇ ਕਿ ਵੀ ਇੱਥੇ ਜਿਸ ਤਰੀਕੇ ਨਾਲ ਕੰਮ ਚੱਲ ਰਿਹਾ ਸੀਗਾ ਉਹ ਗਲਤ ਤਰੀਕੇ ਨਾਲ ਚਲਾਇਆ ਜਾ ਰਿਹਾ ਸੀਗਾ, ਉਹ ਚੀਜ਼ਾਂ ਨੇ। ਤੇ ਬਾਕੀ ਇੱਥੇ ਬਹੁਤ ਸਾਰਾ ਅ, ਪਰਿਵਾਰ ਖੜੇ ਹੋਏ ਨੇ ਤੇ ਇਹ ਤਸਵੀਰ ਬੇਹੱਦ ਦੁਖਦਾਈ ਹੈ। ਮੋਹਾਲੀ ਸੋਹਾਣਾ ਤੋਂ ਮੈਂ ਸਾਂਝੀ ਕਰ ਰਿਹਾ, ਜਿੱਥੇ ਕਿ ਐਸਐਸਪੀ ਆਪ ਖੁਦ ਖੜੇ ਹੋਏ ਨੇ, ਆਈਜੀ ਰੋਪੜ ਰੇਂਜ ਉਹ ਆਪ ਖੁਦ ਖੜੇ ਹੋਏ ਨੇ। ਉਹ ਦੇਖ ਰਹੇ ਨੇ ਕਿ ਜਿਹੜੇ ਅੰਦਰ ਜਿਹੜੇ ਅ, ਮਿੱਟੀ ਦੇ ਥੱਲੇ ਦਬ ਗਏ ਨੇ, ਮਲਬੇ ਥੱਲੇ ਦਬ ਗਏ ਨੇ, ਉਹਨਾਂ ਦੀ ਤੰਦਰੁਸਤੀ ਦੀ ਅਰਦਾਸ ਕੀਤੀ ਜਾ ਰਹੀ ਹੈ। ਸਾਰੇ ਲੋਕ, ਮੈਂ ਇਸ ਪਾਸੇ ਤੋਂ ਵੀ ਤਸਵੀਰ ਦਿਖਾਵਾਂਗਾ ਕਿਉਂਕਿ ਇਹ ਜਿਹੜਾ ਅ, ਸਿੰਘ ਸ਼ਹੀਦਾਂ ਗੁਰਦੁਆਰੇ ਦੇ ਬਿਲਕੁਲ ਸਾਈਡ ਬੈਕ ਸਾਈਡ ਨੂੰ ਥਾਂ ਪੈ ਜਾਂਦੀ ਹੈ, ਉਸ ਪਾਸੇ ਨੂੰ ਇਹ ਜਿਮ ਸੀਗਾ, ਰਾਇਲ ਜਿਮ ਇਸ ਦਾ ਨਾਮ ਸੀਗਾ ਤੇ ਇੱਥੇ ਇਹ ਇੰਨੀ ਵੱਡੀ ਘਟਨਾ ਵਾਪਰੀ ਹੈ ਤੇ ਅ, ਅਫਸਰ ਜਿਹੜੇ ਨੇ ਅ, ਕਾਫੀ ਇੱਥੇ ਪਹੁੰਚੇ ਨੇ। ਪੰਜਾਬ ਫਾਇਰ ਸਰਵਿਸ ਉਹ ਵੀ ਇੱਥੇ ਵੈਨ ਜਿਹੜੀਆਂ ਨੇ ਵਾਟਰ ਕੈਨਨ ਦੀਆਂ ਜਾਂ ਹੋਰ ਸਾਰੀਆਂ ਚੀਜ਼ਾਂ ਖੜਾਈਆਂ ਹੋਈਆਂ ਨੇ ਤੇ ਇੱਥੇ ਬਹੁਤ ਵੱਡਾ ਇਕੱਠ ਹੋਇਆ। ਲੋਕ ਘਰਾਂ ਦੇ ਉੱਤੇ ਖੜ੍ਹ ਖੜ੍ਹ ਕੇ ਦੇਖ ਰਹੇ ਨੇ ਕਈ, ਅ, ਕਿਉਂਕਿ ਅਰਦਾਸ ਚੱਲ ਰਹੀ ਹੈ ਸਭ ਦੇ ਮਨਾਂ ਦੇ ਵਿੱਚ ਕਿ ਬਹੁਤ ਵੱਡੀ ਘਟਨਾ ਤੇ ਬਹੁਤ ਦੁਖਦਾਈ ਘਟਨਾ ਇਹ ਇੱਥੇ ਵਾਪਰੀ ਹੈ। ਉਹਨਾਂ ਦੀ ਤੰਦਰੁਸਤੀ ਦੇ ਲਈ ਅਰਦਾਸ ਕੀਤੀ ਜਾ ਰਹੀ ਹੈ। ਅਸੀਂ ਵੀ ਇਹੀ ਅਰਦਾਸ ਕਰ ਰਹੇ ਹਾਂ ਕਿ ਉਹ ਜਿਹੜੇ ਵੀ ਨੀਚੇ ਮਿੱਟੀ ਦੇ ਮਲਬੇ ਦੇ ਥੱਲੇ ਆ ਚੁੱਕੇ ਨੇ, ਉਹ ਜਿਉਂਦੇ ਹੋਣ, ਉਹਨਾਂ ਦੀ ਤੰਦਰੁਸਤੀ ਹੋਵੇ। ਤੇ ਇਹ ਮੋਹਾਲੀ ਤੋਂ ਅਸੀਂ ਤੁਹਾਨੂੰ ਤਸਵੀਰ ਸਾਂਝੀ ਕੀਤੀ ਹੈ, ਬੇਹੱਦ ਦੁਖਦਾਈ ਤਸਵੀਰ ਹੈ। ਤੁਸੀਂ ਜੇ ਕੋਈ ਹੋਰ ਵੀ ਇਸ ਦੇ ਵਿੱਚ ਐਕਸਪਰਟ ਹੈਗਾ ਪੰਜਾਬ ਸਰਕਾਰ ਦੇ ਨਾਲ ਜਾਂ ਇੱਥੇ ਪੰਜਾਬ ਪੁਲਿਸ ਜੋ ਲੋਕਲ ਅਧਿਕਾਰੀ ਨਾਲ ਉਹਨਾਂ ਨਾਲ ਸੰਪਰਕ ਕਰਕੇ ਇੱਥੇ ਪਹੁੰਚ ਸਕਦਾ ਕਿ ਤਾਂ ਜੋ ਉਹਨਾਂ ਦੀ ਜਾਨ ਬਚ ਸਕਣ ਜੋ ਨੀਚੇ ਦਫਨ ਹੋ ਚੁੱਕੇ ਨੇ, ਇਸ ਵਕਤ ਮਲਬੇ ਦੇ ਵਿੱਚ ਹੇਠ ਆ ਚੁੱਕੇ ਨੇ।
ਬਾਈ ਜੀ, ਜਿਹੜੀ ਇਹ ਬਿਲਡਿੰਗ ਡਿੱਗੀ ਹੈ, ਕਿ ਜਿਹੜੀ ਮੌਜੂਦਾ ਹਾਲਾਤ ਕੀ ਸੀ ਇਸ ਬਿਲਡਿੰਗ ਦੇ? ਅ, ਬਹੁਤ ਜ਼ਿਆਦਾ ਖਲਸ- ਖਸਤਾ ਹਾਲਤ ਦੇ ਵਿੱਚ ਸੀ ਇਹ ਬਿਲਡਿੰਗ?
ਨਹੀਂ ਨਹੀਂ ਭਾਜੀ, ਬਿਲਡਿੰਗ ਤਾਂ ਇਹ ਠੀਕ ਸੀਗੀ, ਬਿਲਡਿੰਗ 'ਚ ਤਾਂ ਕੋਈ ਦਿੱਕਤ ਨਹੀਂ ਸੀਗਾ। ਮਤਲਬ ਪੰਦਰਾਂ ਕੁ ਸਾਲ ਤੋਂ ਬਣੀ ਹੋਈ ਸੀਗੀ ਬਿਲਡਿੰਗ, ਨਵੀਂ ਬਿਲਡਿੰਗ ਸੀਗੀ ਬਣੀ ਹੋਈ। ਤੇ ਇਹਨਾਂ ਦੇ ਨਾਲ ਇੱਕ ਬਿਲਡਿੰਗ ਹੋਰ ਤਿਆਰ ਹੋ ਰਹੀ ਸੀਗੀ ਤੇ ਉਹ ਦੁਬਾਰੇ ਢਾਹ ਕੇ ਬਣਾ ਰਹੇ ਸੀਗੇ ਤੇ ਉਹਦੀ ਬੇ- ਇਹਨਾਂ ਦੀ ਹੀ ਸੀਗੀ, ਹਾਂਜੀ।
ਉਹ ਬਿਲਡਿੰਗ ਵੀ ਇਹਨਾਂ ਦੀ ਹੋਈ ਸੀ?
ਤੇ ਬੇਸਮੈਂਟ ਪੱਟ ਅ, ਪਹਿਲਾਂ ਬੇਸਮੈਂਟ ਪੱਟ ਰਹੇ ਸੀਗੇ ਤੇ ਉਹ ਹੋ ਸਕਦਾ ਬੇਸਮੈਂਟ ਪੱਟਣੇ ਨਾਲ ਹੀ।
ਬੇਸਮੈਂਟ ਪੱਟੀ ਹੋਈ ਦਾ
ਜਿਹੜੀ ਇਹ ਨਾਲ ਵਾਲੀ ਬਿਲਡਿੰਗ ਸੀ, ਕਿੰਨੇ ਮੰਜ਼ਲੀ ਬਿਲਡਿੰਗ ਸੀਗੀ ਅ, ਜਿਹੜੀ ਡਿੱਗੀ ਹੈ ਜਿਸ ਜੋ?
ਚਾਰ ਮੰਜ਼ਲੀ ਸੀਗੀ।
ਅੱਛਾ, ਇਹਦੇ ਚ ਅ, ਕਿ- ਇਹ 'ਚ ਬੇਸਮੈਂਟ ਸੀ?
ਹਾਂ, ਇਹ 'ਚ ਵੀ ਬੇਸਮੈਂਟ ਸੀਗਾ ਨੀਚੇ। ਹਾਂਜੀ।
ਇਹ 'ਚ ਕੀ ਕੀ ਜਿਹੜਾ ਚੱਲ ਰਿਹਾ ਸੀ ਜਿਮ ਤੋਂ ਇਲਾਵਾ ਹੋਰ ਕੀ ਕੁਝ ਜਿਹੜਾ ਇਹਦੇ ਵਿੱਚ ਸੀਗਾ?
ਪੀਜੀ ਵੀ ਸੀਗਾ ਜੀ।
ਅੱਛਾ।
ਹਾਂ, ਉੱਪਰ ਫਲੋਰ ਇਹਨਾਂ ਨੇ ਪੀਜੀ ਵੀ ਦਿਆ ਹੋਇਆ ਸੀਗਾ ਤੇ ਨੀਚੇ ਜਿਮ ਸੀਗਾ ਇਹਨਾਂ ਦਾ।
ਹੂੰ। ਇਸ ਤੋਂ ਪਹਿਲਾਂ ਵੀ ਕਿਤੇ ਅ, ਕਈ ਵਾਰ ਹੁੰਦਾ ਕਿ ਤਰੇੜ ਵਗੈਰਾ ਆਉਂਦੀ ਹੈ ਬਿਲਡਿੰਗ ਦੇ ਵਿੱਚ ਜਾਂ ਇੱਕੋ ਦਮ ਜਿਹੜੀ ਇਹ ਡਿੱਗਣ ਦੀ ਆਵਾਜ਼ ਸੀ?
ਨਹੀਂ ਨਹੀਂ, ਤਰੇੜ ਤਾਂ ਹੈ ਨਹੀਂ ਤੇ
ਇਹ ਇੱਕਦਮ ਤੋਂ ਇੱਕ ਨਹੀਂ ਨਹੀਂ, ਇੱਕਦਮ ਤੋਂ ਹੀ ਹੋਇਆ ਜੀ ਇਹ, ਕੋਈ ਇੱਦਾਂ ਦੀ ਗੱਲਬਾਤ ਨਹੀਂ ਸੀਗੀ। ਬਿਲਡਿੰਗ ਤਾਂ ਠੀਕ ਸੀਗੀ, ਇਹ ਬਿਲਡਿੰਗ 'ਚ ਤਾਂ ਕੋਈ ਇਸ਼ੂ ਨਹੀਂ ਸੀ, ਕਦੇ ਸੁਣਿਆ ਵੀ ਨਹੀਂ ਹੈ।
ਹੂੰ।
ਨਾ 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 ਨਾ, ਤੇੜ ਹੈ ਵੀ ਨਹੀਂ।
ਹਾਂ।
ਕਿ- ਕਿੰਨੇ ਕੁ ਵਜੇ ਜਿਹੜੀ ਇਹ ਘਟਨਾ ਵਾਪਰਦੀ ਹੈ?
ਪੌਣੇ ਕੁ ਪੰਜ ਵਜੇ ਹੋਇਆ ਜੀ।
ਠੀਕ ਹੈ।
ਹਾਂਜੀ।
ਕੁਝ ਪਤਾ ਲੱਗ ਸਕਿਆ ਕਿ ਉਹ- ਉਸ ਟਾਈਮ ਤੁਹਾਡਾ ਅੰਦਾਜ਼ੇ ਮੁਤਾਬਿਕ ਕਿੰਨੇ ਕੁ ਬੰਦੇ ਜਿਹੜੇ ਉੱਥੇ ਇੱਥੇ ਜਿਮ ਕਰਨ ਦੇ ਲਈ ਆਉਂਦੇ ਨੇ?
ਨਹੀਂ, ਐਕਚੁਅਲੀ ਮੈਂ ਬਾਹਰ ਸੀਗਾ ਉਸ ਟਾਈਮ, ਜੌਬ ਤੇ ਸੀਗਾ।
ਜਦੋਂ ਤੁਸੀਂ ਨਾਰਮਲ ਆਮ ਦਿਨਾਂ 'ਚ ਵੇਖਦੇ ਹੋ, ਕਿੰਨੇ ਕੁ ਬੰਦੇ ਜਿਮ ਲਾਉਣ ਦੇ ਲਈ ਇੱਥੇ ਅੰਦਾਜ਼ਾ ਹੁੰਦੇ ਨੇ ਇ- ਇਸ ਥਾਂ ਦੇ ਉੱਤੇ?
ਹਾਂ, ਹਾਂਜੀ। ਬੰਦੇ ਤਾਂ ਕਾਫੀ ਆਉਂਦੇ ਆ, ਉਹ ਪੰਜ ਕੁ ਵਜੇ ਤੋਂ ਬਾਅਦ ਹੀ ਆਉਂਦੇ ਆ ਬੰਦੇ ਸ਼ਾਮ ਨੂੰ।
ਮਾਨੇ ਉਹ ਪੰਜ ਵਜੇ ਹੁੰਦਾ ਪਹਿਲਾਂ,
ਠੀਕ ਹੈ,
ਇਹ ਪਹਿਲਾਂ ਹੋ ਗਿਆ
ਹਾਂ।
ਠੀਕ ਹੈ।
ਹਾਦਸਾ।
ਅ, ਤੁਸੀਂ ਤੁਸੀਂ ਉਸ ਵਕਤ ਇੱਥੇ ਸੀ ਜਦੋਂ ਇਹ ਹਾਦਸਾ ਹੋਇਆ?
ਨਹੀਂ, ਮੈਂ ਨਹੀਂ ਅਠਾਸੀ ਮੈਂ ਜਿੱਥੇ ਇਹ ਰਹਿੰਦਾ ਮਾਲਕ ਉੱਥੇ ਰਹਿੰਦਾ ਸੀ।
ਅੱਛਾ।
ਇਹ ਪੂਰਬੋਂ ਮੈਂ ਰਹਿੰਦਾ ਹੈ।
ਠੀਕ ਹੈ।
ਪਰਮਿੰਦਰ ਹੈ ਇਹਦਾ ਨਾਂ।
ਠੀਕ ਹੈ।
ਹਮ।
ਸੋ ਅ, ਇਹ ਜ਼ਰੂਰ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਘਟਨਾ ਵਾਪਰੀ ਹੈ, ਇਸ ਘਟਨਾ ਦੇ ਵਿੱਚ ਅ, ਜਿਹੜੇ ਬਿਲਡਿੰਗ ਦੇ ਮਾਲਕ ਨੇ ਉਹਦੀ ਬਹੁਤ ਵੱਡੀ ਗਲਤੀ ਜਿਹੜੀ ਹੈ ਇੱਥੇ। ਹਾਲਾਂਕਿ ਜਦੋਂ ਇਸ ਤੋਂ ਪਹਿਲਾਂ ਅ, ਪੁਲਿਸ ਮੁਖੀ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਹੋਈ ਹੈ। ਫੋਨ ਫੜੀ, ਫੋਨ ਫੜੀ, ਦੂ- ਦੂਜਾ ਫੋਨ ਫੜੀ ਆ, ਫੜਿਓ ਮਾੜਾ।
ਆ ਦੇਖਿਓ ਜੀ, ਸਾਈਡ ਹੋਇਓ।
ਮਾੜਾ ਪਲੀਜ਼। ਨਹੀਂ ਆ ਫੜੀ, ਆ ਮਾਈਕ ਫੜੀ।
ਅੰਕਲ ਜੀ, ਅੱਛਾ ਅੰਕਲ ਜੀ, ਗਿਰਨਾ ਜਾਇਓ, ਥੰਮ ਲਈ ਆ, ਗਿਰਨਾ ਜਾਇਓ ਅੰਕਲ ਜੀ, ਸੱਟ ਵੱਜ ਗਈ, ਕੋਈ ਫਾਇਦਾ ਨਹੀਂ ਹੈ, ਸਿਆਣੇ ਸਿਆਣੇ।
ਆਹ ਫੜ ਤੂੰ।
ਵਾਹਿਗੁਰੂ।